ਭਗਵੰਤ ਮਾਨ ਸਾਹਿਬ, ਜਿਹੜਾ ਤੁਹਾਡਾ ਹਰਾ ਪੈਨ ਹੈ, ਉਹ ਗੈਸਟ ਫੈਕਲਟੀ ਸਹਾਇਕ ਪ੍ਰੋਫੈਸਰਾਂ ਦੇ ਹੱਕ ਦੇ ਵਿੱਚ ਚਲਾਓ, ਕਿਉਂਕਿ 20-20 ਸਾਲਾਂ ਤੋਂ ਕੰਮ ਕਰਨ ਵਾਲੇ ਗੈਸਟ ਫੈਕਲਟੀ ਸਹਾਇਕ ਪ੍ਰੋਫੈਸਰਾਂ ਕੋਲੇ ਹੁਣ ਗਵਾਉਣ ਨੂੰ ਕੁਝ ਨਹੀਂ ਬਚਿਆ। ਜੇ ਸਾਡੀ ਹੁਣ ਨੌਕਰੀ ਚਲੀ ਗਈ, ਸਾਡੇ ਬੱਚੇ, ਪਰਿਵਾਰ, ਸੜਕਾਂ ਤੇ ਅਸੀਂ ਰੁਲ ਰਹੇ ਹਾਂ, ਉਹ ਵੀ ਰੁਲਣ ਲਈ ਮਜਬੂਰ ਹੋਣਗੇ। ਤਾਂ ਸਾਥੀਓ, ਸਾਡੀਆਂ ਭੈਣਾਂ, ਮੈਂ ਦੇਖ ਰਿਹਾ ਸੀ ਕੁਝ ਭੈਣਾਂ ਮਤਲਬ ਕਿ ਰੋ ਰਹੀਆਂ ਸੀਗੀਆਂ, ਦੁਹਾਈ ਪਾ ਰਹੀਆਂ ਨੇ ਪੰਜਾਬ ਸਰਕਾਰ ਨੂੰ ਵੀ ਸਾਡੀ ਨੌਕਰੀ ਖਤਮ ਹੋਣ ਕਿਨਾਰੇ ਹੈ, ਸਾਨੂੰ ਨੌਕਰੀ ਤੋਂ ਕੱਢਿਆ ਜਾ ਰਿਹਾ ਹੈ। ਜਿਨ੍ਹਾਂ ਦੋਸਤਾਂ ਦੀ, ਭਰਾਵਾਂ ਦੀ ਸੈਲਰੀ ਰੁਕ ਗਈ, ਉਹਨਾਂ ਨੂੰ ਪੁੱਛ ਕੇ ਦੇਖੋ ਵੀ ਉਹਨਾਂ ਨਾਲ ਕੀ ਬੀਤ ਰਹੀ ਹੈ। ਸਾਡੀ ਮਜਬੂਰੀ ਹੈ, ਅਸੀਂ ਇਸ ਮਜਬੂਰੀ ਦੇ ਵਿੱਚ ਇਹ ਜਿਹੜੇ ਇਨਸਾਫ ਰੈਲੀਆਂ, ਧਰਨੇ, ਮੁਜ਼ਾਹਰੇ ਕਰ ਰਹੇ ਹਾਂ। ਇੱਕ PhD ਪਾਸ ਪੜ੍ਹਿਆ ਹੋਇਆ ਗੈਸਟ ਫੈਕਲਟੀ ਸਹਾਇਕ ਪ੍ਰੋਫੈਸਰ ਸਾਥੀ ਇਹਨਾਂ ਗਲੀਆਂ 'ਚ ਰੁਲ ਰਿਹਾ ਹੈਗਾ। ਤਾਂ ਪਿੱਛੇ ਜਿਹੇ ਜਦੋਂ ਆਹ ਸਹੁੰ ਚੁਕਾਈ ਹੈ ਭਗਵੰਤ ਮਾਨ ਸਾਹਿਬ ਨੇ, 10,000 ਦੇ ਕਰੀਬ ਸਰਪੰਚਾਂ ਨੂੰ ਕਿਹਾ ਸੀ, ਕਹਿੰਦੇ ਵੀ ਗਰੀਬੀ ਉਦੋਂ ਖਤਮ ਹੋਊਗੀ ਜਦੋਂ ਸਾਰੇ ਪੜ੍ਹਨ ਲੱਗੇ। ਮੈਂ ਭਗਵੰਤ ਮਾਨ ਸਾਹਿਬ ਤੋਂ ਪੁੱਛਣਾ ਚਾਹੁੰਦਾ ਵੀ ਅਸੀਂ ਤਾਂ ਪੜ੍ਹ ਵੀ ਗਏ, ਉੱਚ ਡਿਗਰੀਆਂ ਵੀ ਲੈ ਗਏ, ਸਾਡੀ ਤਾਂ ਗਰੀਬੀ, ਸਾਡੀ ਉਹ ਮਜਬੂਰੀ ਅੱਜ ਤੱਕ ਖਤਮ ਨਹੀਂ ਹੋਈ। ਸਾਡੇ ਬਜ਼ੁਰਗ ਮਾਂ ਪਿਓ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਵੀ ਕਿਤੇ ਸਾਡਾ ਵੀ ਜਿਹੜਾ ਧੀ ਪੁੱਤ ਸਰਕਾਰੀ ਨੌਕਰੀ ਤੇ ਪੱਕਾ ਹੋਊਗਾ। ਤੇ ਅੱਜ ਤੱਕ ਸਾਡੀ ਸਮੇਂ ਦੀਆਂ ਸਰਕਾਰਾਂ ਨੇ ਸਾਡਾ ਆਰਥਿਕ ਤੇ ਮਾਨਸਿਕ ਸ਼ੋਸ਼ਣ ਕੀਤਾ ਗਿਆ, ਪਰ ਸਾਡੀਆਂ ਸੇਵਾਵਾਂ ਨੂੰ ਨਿਯਮਿਤ ਨਹੀਂ ਕੀਤਾ। ਉਹ ਇਹ ਸਰਕਾਰ ਵੀ ਲਾਰੇ ਲਾ ਰਹੀ ਹੈ। ਜੇ ਇਸੇ ਤਰ੍ਹਾਂ ਇਹ ਲਾਰੇ ਲਾਉਂਦੇ ਰਹੇ ਤਾਂ ਸਾਡੇ ਵਿਦਿਆਰਥੀ ਜਥੇਬੰਦੀਆਂ, ਜਮਹੂਰੀ ਜਥੇਬੰਦੀਆਂ, ਅਸੀਂ ਇਕੱਠੇ ਹੋ ਕੇ ਅੱਜ ਬਰਨਾਲਾ ਦੇ ਵਿੱਚ ਆਏ ਹਾਂ। ਅਸੀਂ ਚਾਰੇ ਜ਼ਿਮਨੀ ਚੋਣਾਂ ਦੇ ਵਿੱਚ ਚੱਲਾਂਗੇ ਤੇ ਘਰ ਘਰ ਲੋਕਾਂ ਨੂੰ ਦੱਸਾਂਗੇ ਵੀ ਸਾਡੇ ਨਾਲ ਠੱਗੀ ਹੋਈ ਹੈ, ਇਹ ਸਰਕਾਰ ਨੇ ਤੇ ਪੁਰਾਣੀਆਂ ਸਰਕਾਰਾਂ ਨੇ ਸਾਡੇ ਨਾਲ ਠੱਗੀ ਮਾਰੀ ਹੈ ਵੀ ਸਾਨੂੰ ਨੌਕਰੀ ਤੋਂ ਬਾਹਰ ਕੱਢਿਆ ਜਾ ਰਿਹਾ ਹੈ। ਹੁਣ ਸਾਡੇ ਕੋਲ ਕੋਈ ਵੀ ਅਜਿਹਾ ਸਾਧਨ ਨਹੀਂ ਵੀ ਅਸੀਂ ਆਪਣੀ ਨੌਕਰੀ ਨੂੰ ਬਚਾ ਸਕੀਏ। ਸਾਥੀਓ, ਇਹ ਇੱਕ ਹੈਗਾ, ਮੈਂ ਇਸ ਮੰਚ ਤੋਂ ਫੇਰ ਕਹਿ ਰਿਹਾ, 850 ਪਰਿਵਾਰ ਨੇ, 850 ਦੇ 50 ਪਰਿਵਾਰ ਸਿਰ ਜੋੜ ਕੇ ਚੱਲਣਗੇ ਤਾਂ ਕਿਸੇ ਦੀ ਨੌਕਰੀ ਨੂੰ ਕੱਢਿਆ ਨਹੀਂ ਜਾਊਗਾ। ਇਹ ਵੀ ਦੱਸ ਰਿਹਾ ਵੀ ਕੋਈ ਫਿਕਰ ਨਾ ਕਰੇ, ਜੇ 849 ਨੂੰ ਨੌਕਰੀ ਤੇ ਰੱਖਿਆ ਜਾਂਦਾ ਹੈ, ਇੱਕ ਸਾਥੀ ਨੂੰ ਵੀ ਨੌਕਰੀ ਤੋਂ ਬਾਹਰ ਕੱਢਿਆ ਜਾਂਦਾ ਹੈ, ਤਾਂ 849 ਦੇ 49 ਅਸੀਂ ਕਹਾਂਗੇ ਸਾਨੂੰ ਵੀ ਨੌਕਰੀਆਂ ਤੋਂ ਕੱਢ ਲਓ।
ਸਾਡਾ ਏਕਾ ਜਿੰਦਾਬਾਦ!
ਕਿਉਂਕਿ ਇਹ ਕਿਸੇ ਇੱਕ ਦਾ ਮਸਲਾ ਨਹੀਂ ਵੀ ਅੱਜ ਕਿਸੇ ਤੇ ਤਲਵਾਰ ਲਟਕੀ ਹੈ, ਅੱਜ 90 ਤੇ ਤਲਵਾਰ ਲਟਕੀ ਹੈ, ਕੱਲ੍ਹ ਨੂੰ 850 ਤੇ ਵੀ ਤਲਵਾਰ ਲਟਕ ਰਹੀ ਹੈ। ਤੇ ਅੱਜ ਕਹਿ ਰਹੇ ਨਾ ਆਪਾਂ, ਜਿਵੇਂ ਸੁਰਜੀਤ ਪਾਤਰ ਨੇ ਕਿਹਾ ਹੈ ਵੀ ਜੇ ਤੇਰੇ ਕਲੇਜੇ ਲੱਗੀ ਅਜੇ ਛੁਰੀ ਨਹੀਂ, ਇਹ ਨਾ ਸੋਚ ਸ਼ਹਿਰ ਦੀ ਹਾਲਤ ਬੁਰੀ ਨਹੀਂ। ਆਉਣੀ ਵਾਰੀ ਸਾਰਿਆਂ ਦੀ ਹੈ। ਇਸ ਕਰਕੇ ਸਾਥੀਓ, ਇਕੱਠੇ ਰਹੋ, ਇਕਜੁੱਟਤਾ ਦੇ ਵਿੱਚ ਜਿੱਤ ਹੈ। ਇਤਿਹਾਸ ਗਵਾਹ ਹੈ, ਜਦੋਂ ਵੀ ਕੌਮਾਂ ਨੇ ਇਕੱਠੇ ਹੋ ਕੇ ਸਿਰ ਜੋੜ ਕੇ ਲੜਿਆ ਹੈ, ਤਾਂ ਉਹਨਾਂ ਨੂੰ ਜਿੱਤ ਮਿਲੀ ਹੈ। ਆਪਾਂ ਵੀ ਇਹ ਜਿੱਤ ਯਕੀਨੀ ਕਰਾਂਗੇ, ਹਿੱਕ ਦੇ ਦਮ ਨਾਲ ਕਰਾਂਗੇ। ਕੋਈ ਪਰਵਾਹ ਨਾ ਮੰਨਿਓ, ਕਿਉਂਕਿ ਇਦੂੰ ਬਾਅਦ ਆਪਣੇ ਕੋਲ ਕੁਝ ਹੈ ਹੀ ਨਹੀਂ, ਸਾਡੇ ਕੋਲ ਕੁਝ ਨਹੀਂ। ਪਰ ਸਰਕਾਰਾਂ ਨੇ ਜੇ ਕੁਰਸੀਆਂ ਦਾ ਆਨੰਦ ਮਾਣਨਾ ਹੈ, ਇਹ ਮੁੱਖ ਮੰਤਰੀ ਦੇ ਅਹੁਦੇ ਮਾਣਨੇ ਨੇ, ਤਾਂ ਜੇ ਅਸੀਂ ਵੋਟ ਪਾ ਕੇ 92 ਜਿਤਾ ਸਕਦੇ ਹਾਂ, ਤਾਂ ਅਸੀਂ ਵੋਟ ਪਾ ਕੇ 92 ਤੋਂ ਜ਼ੀਰੋ ਵੀ ਲਿਆ ਸਕਦੇ ਹਾਂ।
ਕਿਉਂਕਿ ਜਦੋਂ ਸਰਕਾਰੀ ਕਾਲਜਾਂ ਦੇ ਵਿੱਚ
ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।